ਸਿੰਘ ਦੇ ਜਨਮ ਦਿਹਾੜੇ ਤੇ ਪਿੰਡ ਖਟਕੜਕਲਾਂ ਦੇ ਵਿੱਚ 2 ਰੋਜ਼ਾ ਇਨਕਲਾਬ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ 28 ਸਤੰਬਰ ਨੂੰ ਪਿੰਡ ਖਟਕੜਕਲਾਂ ਵਿਖੇ ਸ਼ਰਧਾਂਜਲੀ ਭੇਂਟ ਕਰਨ ਉਪਰੰਤ ਮਿਊਜ਼ੀਅਮ ਦੇ ਅੰਦਰ ਬਣੇ ਨਵੇਂ ਸ਼ਹੀਦਾਂ ਦੇ ਨਾਲ ਜੁੜੀ ਕਹਾਣੀਆਂ ਦੇਖਣ ਤੋਂ ਬਾਅਦ ਆਮ ਲੋਕਾਂ ਨੂੰ ਵੀ ਸੰਬੋਧਨ ਕਰਨਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਧਾਇਕ ਬੰਗਾ ਸੁਖਵਿੰਦਰ ਸਿੰਘ ਕੁਮਾਰ ਸੁੱਖੀ ਨੇ ਦੱਸਿਆ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਰਾਜ ਪੱਧਰੀ ਸਮਾਗਮ ਕਰਵਾਇਆ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਬੰਗਾ ਖੇਤਰ ਦੇ ਵਿੱਚ ਮੈਡੀਕਲ ਕਾਲਜ ਬਣਾਉਣ ਦੇ ਲਈ ਡੀਸੀ ਅਤੇ ਹੋਰ ਵਿਭਾਗਾਂ ਦੇ ਨਾਲ ਮੀਟਿੰਗ ਹੋ ਚੁੱਕੀ ਹੈ ਤੇ ਮੁੱਖ ਮੰਤਰੀ bhagwant mann ਜਨਮ ਦਿਨ ਤੇ ਇਸ ਦਾ ਐਲਾਨ ਵੀ ਕਰ ਸਕਦੇ ਨੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਮੌਕੇ ਤੇ ਜਿੱਥੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਔਰ ਉਸ ਦਿਨ ਦਾ ਜਿਹੜਾ ਹਰ ਤਰ੍ਹਾਂ ਦੀ ਤਰ੍ਹਾਂ ਜਿੱਦਾਂ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ aam aadmi party ਸਰਕਾਰ ਬਣੀ ਹੈ, ਜਿੱਥੇ ਉਹਨਾਂ ਨੇ ਇਸ ਜਗ੍ਹਾ ਤੇ ਸਹੁੰ ਚੁੱਕ ਸਮਾਗਮ ਕਰਾਇਆ ਸੀ, ਪਰ ਹਰ ਸਾਲ ਉਹ ਉਹਨਾਂ ਦੇ ਜਨਮ ਦਿਨ ਤੇ ਇੱਥੇ ਆਉਂਦੇ ਆ। ਇਸ ਵਾਰ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਖਟਕੜਕਲਾਂ ਦੀ ਧਰਤੀ ਤੇ ਨਤਮਸਤਕ ਹੋਣ ਇੱਥੇ ਆਉਣਗੇ, ਔਰ ਉਹਨਾਂ ਦਾ ਜੋ ਆਉਣ ਦਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਹੈ, ਉਹ ਤੁਹਾਨੂੰ ਸ਼ਾਮ ਤੱਕ ਕਲੀਅਰ ਹੋ ਜਾਏਗਾ।
28 ਤਰੀਕ ਨੂੰ ਆਉਣਗੇ ਜਾਂ 29 ਨੂੰ?
28 ਤਰੀਕ ਨੂੰ।
28।
ਉਹਦੇ 'ਚ ਵੱਖਰੇ ਵੱਖਰੇ ਕਲਚਰਲ ਪ੍ਰੋਗਰਾਮ ਜਾਂ ਜਿਹੜੇ ਲੋਕ ਅਗਾਂਹਵਧੂ ਕਿਸਾਨ ਨੇ, ਸਾਡੇ ਜਿਹੜੇ ਨੌਜਵਾਨ ਖੇਡਾਂ 'ਚ ਹਿੱਸਾ ਲੈਂਦੇ ਆ, ਜਾਂ ਇਸ ਤਰ੍ਹਾਂ ਦੀਆਂ ਕਈ ਐਕਟੀਵਿਟੀਜ਼ ਨੇ ਜਿਨ੍ਹਾਂ ਨੂੰ ਸਨਮਾਨਿਤ ਕਰਨਾ। ਸਨਮਾਨ ਕਰਨ ਦਾ ਸਿਰਫ ਇੰਨਾ ਕੁ ਹੀ ਮਕਸਦ ਹੈ ਕਿ ਲੋਕ ਉਹਨਾਂ ਵੱਲ ਦੇਖ ਕੇ ਉਤਸ਼ਾਹਿਤ ਹੋਣ। ਪਰ ਮੈਂ ਸਮਝਦਾ ਕਿ ਇਹ ਜਿਹੜੇ bhagwant mann ਸਰਕਾਰ ਹਰ ਉਹ ਬੰਦਾ ਜਿਹੜਾ ਪੰਜਾਬ ਦੇ ਵਿੱਚ ਪ੍ਰੋਗਰੈਸਿਵ ਰੋਲ ਅਦਾ ਕਰ ਰਿਹਾ, ਉਹਨੂੰ ਸਨਮਾਨਿਤ ਕਰਦੀ ਹੈ। ਔਰ ਮੈਂ ਸਮਝਦਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਤੇ ਸਨਮਾਨਿਤ ਕਰਨਾ ਇੱਕ ਹੋਰ ਵੀ ਵੱਡੀ ਗੱਲ ਹੈ। ਸੋ ਇਹ ਐਕਟੀਵਿਟੀਜ਼ ਜਿਹੜੀਆਂ 2 ਦਿਨ ਚੱਲਦੀਆਂ ਰਹਿਣਗੀਆਂ। ਲੋਕਾਂ 'ਚ ਉਤਸ਼ਾਹ ਤਾਂ ਹੁੰਦਾ ਹੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇੱਕ ਹਰਮਨ ਪਿਆਰੇ ਲੀਡਰ ਆ, ਔਰ ਉਹਨਾਂ ਨੂੰ ਸੁਣਨੇ ਦੇ ਲਈ ਉਹਨਾਂ ਵੱਲੋਂ ਸਦਾ ਹੀ ਕੋਈ ਨਾ ਕੋਈ ਇਸ ਧਰਤੀ ਤੇ ਆ ਕੇ ਕੋਈ ਇਸ ਇਲਾਕੇ ਲਈ ਬਿਹਤਰੀ ਲਈ ਕੋਈ ਜ਼ਰੂਰ ਕਿਹਾ ਜਾਂਦਾ। ਔਰ ਇਸ ਵਾਰੀ ਵੀ ਲੋਕ ਉਮੀਦ ਕਰਦੇ ਆ ਕਿ ਉਹ ਜਦੋਂ ਆਉਣਗੇ, ਇਸ ਹਲਕੇ ਨੂੰ ਖਾਸ ਕੁਛ ਦੇ ਕੇ ਜਾਣਗੇ। ਸੋ ਲੋਕਾਂ 'ਚ ਬੜਾ ਚਾਅ ਆ।
ਤੁਸੀਂ ਇੱਕ
ਐਲਾਨ ਦੀ ਗੱਲ ਤਾਂ ਇੱਕ ਬਾਅਦ ਦੀ ਗੱਲ ਆ। ਉਹਦੇ ਲਈ ਜਦੋਂ ਦੀ ਮੈਂ ਅਜੇ ਮੈਨੂੰ ਇੱਕ ਮਹੀਨੇ ਥੋੜ੍ਹਾ ਜਿਹਾ ਸਮਾਂ ਉੱਪਰ ਹੋਇਆ, ਉਹ ਇੱਥੇ ਜਿਹੜੀ ਡੀਸੀ ਸਾਹਿਬ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਵੀ ਹੋ ਗਈ, ਉਹਦੇ ਲਈ ਜ਼ਮੀਨ ਵੀ ਕਰ ਲਈ, ਔਰ ਉਹ ਫਾਈਲ ਜਿਹੜੀ ਇਸ ਵੇਲੇ ਸੀਐਮ ਆਫਿਸ ਦੇ ਵਿੱਚ ਪਹੁੰਚ ਵੀ ਗਈ ਆ। ਉਹ ਇਸ ਕਰਕੇ ਹੋਇਆ ਕਿ ਸੀਐਮ ਸਾਹਿਬ ਆਪ ਬੜੇ ਇਸ ਗੱਲ ਲਈ ਉਹਨਾਂ ਨੂੰ ਚਾਅ ਆ ਕਿ ਸ਼ਹੀਦ ਸਰਦਾਰ ਭਗਤ ਸਿੰਘ ਦੀ ਧਰਤੀ।